ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to Virasat 'Ae Libaas by Palak Thind. ਤੁਹਾਡੇ ਸਾਹਮਣੇ ਕੁਝ ਹੈਂਡ ਵਰਕ, ਨੀਡਲ ਵਰਕ ਦੇ ਪੀਸਸ ਰੈਡੀ ਨੇ। ਤੁਹਾਨੂੰ ਇੱਕ ਇੱਕ ਕਰਕੇ ਸਾਰੇ ਸੂਟ ਦਿਖਾਵਾਂਗੇ। ਫਸਟ ਆਫ ਆਲ ਸਾਡਾ ਇਹ ਸੂਟ ਹੈ, ਬੋਟਲ ਗ੍ਰੀਨ ਸੂਟ ਹੈ ਸਾਡਾ, ਬੋਟਲ ਗ੍ਰੀਨ ਕਲਰ ਤੇ, ਜੋ ਕਿ ਅਸੀਂ ਰੈਡੀ ਕੀਤਾ ਆ ਲੀਲਨ ਕਾਟਨ ਤੇ। ਇਹ ਤੁਸੀਂ ਦੇਖ ਸਕਦੇ ਹੋ, ਸਾਡੇ ਨੈਕ ਤੇ ਵਰਕ ਹੈ, ਪਰਲ ਦਾ ਕੰਮ ਹੈ, ਪਲੱਸ ਸਾਡੇ ਕਮੀਜ਼ ਦੇ ਵਿੱਚ ਫਰੰਟ ਦੇ ਵਿੱਚ ਬੂਟੀ ਆਏਗੀ, ਨਾਲ ਇਹਦੇ ਨੈਕ ਦੀ ਤਰ੍ਹਾਂ ਇੱਕ ਘੇਰਾ ਆਏਗਾ। ਉਸ ਤੋਂ ਬਾਅਦ ਇਹਦੇ ਨਾਲ ਦਾ ਹੀ ਇੱਕ ਗ੍ਰੇ ਕਲਰ ਦਾ ਸੂਟ ਅਸੀਂ ਮਸਲੀਨ ਲਾਈਨਿੰਗ ਤੇ ਰੈਡੀ ਕੀਤਾ ਆ। ਤੁਹਾਡੇ ਨਾਲ ਇਹਨਾਂ ਦੀਆਂ ਪਿਕਸ ਵੀ ਸ਼ੇਅਰ ਕਰਾਂਗੇ, ਜੋ ਓਪਨ ਸੂਟ ਵਿਦ ਦੁਪੱਟੇ ਦੇ ਨਾਲ ਨੇ। ਇਹਨਾਂ ਦੇ ਨਾਲ ਅਸੀਂ ਦੁਪੱਟੇ ਰੈਡੀ ਕੀਤੇ ਨੇ, ਦੁਪੱਟੇ ਵੀ ਤੁਹਾਨੂੰ ਦਿਖਾਵਾਂਗੇ। ਇਹ ਵੀ ਸੂਟ ਸੇਮ ਹੀ ਡਿਜ਼ਾਈਨ ਹੈ, ਬਟ ਇਹਦੀ ਬਾਟਮ ਤੇ ਵੀ ਵਰਕ ਹੈ। ਨੈਕਸਟ ਸੂਟ ਆਏਗਾ ਸੇਮ ਹੀ, ਇਹ ਮਦਰ ਡਾਟਰ ਦੇ ਸੂਟ ਬਣੇ ਆ। ਉਹਨਾਂ ਨੇ ਫੈਬਰਿਕ ਸੇਮ ਲਿਆ, ਫੈਬਰਿਕ ਦਾ ਕਲਰ ਸੇਮ ਲਿਆ, ਬਟ ਉਹਨਾਂ ਦਾ ਨੀਡਲ ਵਰਕ ਦਾ ਜੋ ਕਲਰ ਸੀਗਾ, ਉਹਨਾਂ ਦੇ ਡਿਜ਼ਾਈਨ ਸੀ, ਉਹ ਅਲੱਗ-ਅਲੱਗ ਹੈ। ਤੁਸੀਂ ਵਰਕ ਦੇ ਨਾਲ ਇਹਨਾਂ ਦੇ ਦੁਪੱਟੇ ਵੀ ਦੇਖ ਸਕਦੇ ਹੋ। ਇਹਦਾ ਦੁਪੱਟਾ ਮੈਂ ਸ਼ੋਅ ਕੀਤਾ ਹੋਇਆ, ਵਰਕ ਦੇਖ ਲਓ। ਵਰਕ ਦੇ ਨਾਲ ਦੇ ਹੀ ਅਸੀਂ ਤਿੰਨ ਕਲਰਸ ਦੇ ਨਾ ਦੁਪੱਟੇ ਡਾਈ ਕਰਵਾਏ ਆ। ਮਸਲੀਨ ਲਾਈਨਿੰਗ ਦਾ ਨਾਲ ਹੀ ਦੁਪੱਟਾ ਹੈ। ਉਸ ਤੋਂ ਬਾਅਦ ਮਸ਼ੀਨ ਐਮਬ੍ਰੋਇਡਰੀ ਦਾ ਸੂਟ ਹੈ। ਇਹ ਗੁਲਨਾਜ਼ ਫੈਬਰਿਕ ਹੈ, ਨਾਲ ਸਨਾਟਾ ਸਿਲਕ ਦਾ ਹੀ ਬਾਟਮ ਹੈ। ਮਸ਼ੀਨ ਵਰਕ ਦੇ ਨਾਲ ਅਸੀਂ ਬਾਟਮ ਤੇ ਵਰਕ ਕੀਤਾ ਆ, ਜੋ ਸੂਟ ਦੇ ਵਿੱਚ ਕਲਰ ਸੀ। Then ਉਸ ਤੋਂ ਬਾਅਦ ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ ਫੈਬਰਿਕ, ਕਲਰ ਬਹੁਤ ਪਿਆਰੇ। ਤੁਸੀਂ ਦੇਖ ਸਕਦੇ ਹੋ, ਨੀਡਲ ਵਰਕ ਦੇ ਨਾਲ ਨਾਲ ਹੈਂਡ ਦੀ ਡਿਟੇਲਿੰਗ ਦਿੱਤੀ ਹੋਈ ਹੈ। ਇਹ ਨੈਕ ਹੈ। ਇਸ ਤੋਂ ਬਾਅਦ ਇਹਦਾ ਘੇਰਾ ਵੀ ਬਣਿਆ ਹੋਇਆ ਹੈ, ਬੂਟੀ ਵੀ ਹੈ। ਓਪਨ ਪਿਕ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ। Then ਇਹ ਇਹਦੀ ਬਾਟਮ।